ਸੰਗਤ ਦਰਬਾਰ ਵਿੱਚ ਬੈਠੀ ਹੋਈ ਸੀ। ਬਾਬਾ ਜੀ ਰਸਗੁੱਲਿਆਂ ਦਾ ਪ੍ਰਸ਼ਾਦ ਵੰਡ ਰਹੇ ਸੀ। ਕੁਝ ਸੰਗਤ ਦੇ ਕੋਲ ਆ ਕੇ ਪ੍ਰਸ਼ਾਦ ਦਾ ਡੱਬਾ ਖਤਮ ਹੋ ਗਿਆ ਤੇ ਉਹ ਸੱਜਣ ਆਪਸ ਵਿੱਚ ਗੱਲਾਂ ਕਰਨ ਲੱਗ ਪਏ, ਲੱਗਦਾ ਸਾਡੇ ਕਰਮਾਂ ਵਿੱਚ ਹੈਨੀ ਸੀ, ਸਾਡੇ ਕਰਮ ਮਾੜੇ ਹੀ ਲੱਗਦੇ ਆ, ਸਭ ਨੂੰ ਪ੍ਰਸ਼ਾਦ ਮਿਲ ਗਿਆ, ਸਾਡੇ ਕੋਲ ਆ ਕੇ ਖਤਮ ਹੋ ਗਿਆ। ਇੰਨੇ ਨੂੰ ਬਾਬਾ ਜੀ ਦੁਬਾਰਾ ਵਾਪਸ ਗਏ, ਹੁਣੇ-ਹੁਣੇ ਕਿਸੇ ਸੰਗਤ ਵੱਲੋਂ ਝਾੜਿਆ ਇੱਕ ਹੋਰ ਡੱਬਾ ਚੁੱਕ ਕੇ ਲੈ ਆਏ ਤੇ ਜਿੱਥੋਂ ਮੁੱਕਿਆ ਸੀ ਉਸ ਸੰਗਤ ਨੂੰ ਹੀ ਸ਼ੁਰੂ ਕੀਤਾ। ਉਸ ਵਿੱਚ ਰਸਗੁੱਲੇ ਨਹੀਂ ਸਗੋਂ ਬਰਫ਼ੀ ਸੀ। ਯਕੀਨ ਜਾਣਿਓ, ਜੇ ਤੁਹਾਨੂੰ ਵੀ ਲੱਗ ਰਿਹਾ ਤੁਹਾਡੇ ਕਰਮਾਂ ਵਿੱਚ ਕੁਝ ਨਹੀਂ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਘਰ ਜ਼ਰੂਰ ਜਾਇਓ। ਮੈਂ ਸੁਣਿਆ ਉਹ ਬੇਆਸਰਿਆਂ ਦੀ ਆਸ ਨੇ। ਜਿਹੜੀ ਚੀਜ਼ ਕਿਸੇ ਦੇ ਕਰਮਾਂ ਵਿੱਚ ਨਹੀਂ ਹੁੰਦੀ, ਉਹ ਵੀ ਬੰਦੇ ਦੇ ਭਾਗਾਂ ਵਿੱਚ ਲਿਖ ਦਿੰਦੇ ਨੇ, ਕਿਉਂਕਿ ਉਹਨਾਂ ਦੀ ਕੀਤੀ ਸਿਫਾਰਸ਼ ਅਕਾਲ ਪੁਰਖ ਵਾਹਿਗੁਰੂ ਦੇ ਘਰੋਂ ਕਦੇ ਖਾਲੀ ਨਹੀਂ ਮੁੜਦੀ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ।